मेरा नाम गौरव अरोड़ा है एडवोकेट गौरव अरोड़ा तरना इस बात पे लगा है बिकॉज पुलिस हैज़ फेल्ड टू डू और अरेस्ट ऑल द एक्यूज हु हैज एप्सकॉन्डेड वह कुछ नहीं था मैं अपनी बच्ची के साथ अपने घर के बिल्कुल बाहर बैडमिंटन खेल रहा था वो पीछे साइड से आए हैं एक साइड से आए हैं गाली निकालते ही आए हैं और हमने उसको बोला कि हमने नेट ऊपर कर दिया आप चले जाओ दे वेंट अवे वो तो चले गए नेट से नेट से नीचे से होते हुए निकल गए गाड़ी में थे सारे के सारे और वो गाड़ी से होते हुए निकल गए आगे बट टेन मिनट्स आफ्टर दे केम बैक अलॉन्ग विद वेपन्स और पहले आर्गूमेंट्स uh, हुए हैं और फिर वो साथ में लड़ना शुरू कर दिया उन्होंने कौन मैं उनको जानता ही नहीं आपके आप अपने घर के बाहर ही खड़े थे हाँ बिल्कुल घर के बाहर ही खड़ा था तो कारण क्या लगता है ये तो उन्हीं को पता सर मुझे कोई भी नहीं पता इस बारे में क्योंकि वेपन्स लेके आना दैट इज़ समथिंग रॉन्ग आफ्टर टेन मिनट्स नहीं पॉसिबल नहीं है कुछ कुछ ना कुछ गड़बड़ जरूर है में लगाया था। उसके कोई जब हमने ओपन ही कर दिया जाओ चले जाओ नेट ऊपर कर दिया था तो कोई रीजन नहीं रह जाता लड़ने का हाँ पुलिस में कंप्लेंट की ना तो पुलिस की तो क्या पुलिस ने पुलिस ने एक पर्सन ने कोई अरेस्ट किया उसके बाद किसी को नहीं अरेस्ट कर रहे और वो भी वो उधर ही इज एडमिटेड टू हॉस्पिटल गुरुनानक देव हॉस्पिटल स्टेटिंग है मेरे को बहुत कुछ हुआ है तो अभी तो कुछ भी नहीं ऐसे कुछ हुआ ही नहीं था उसका हाथ प्रॉबेबली गंडासी था اور وہ کتنے لوگ ہیں ہاں ہاں کتنے لوگ ہیں وہ 4 یا 5 تھے سی سی ٹی وی वगैरह है साडे भी हाथ मौजूद होगा आई विल डिस्क्लोज टू द कोर्ट मैं एडवोकेट राहुल सिंह सेठी जॉइंट सेक्रेटरी अमृतसर बार एसोसिएशन मिति 4 ਤਰੀਕ ਨੂੰ ਸਾਡੇ ਵਕੀਲ ਸਾਹਿਬ ਦੇ ਘਰ ਰਣਜੀਤ ਐਵੇਨਿਊ ਬਾਹਰ ਉਹਦੇ ਅਟੈਕ ਹੁੰਦਾ ਵਾ ਉਹ ਆਪਣੇ ਬੱਚੇ ਨਾਲ ਖੇਡ ਰਹੇ ਸੀ 4 ਅਣਪਛਾਤੇ ਬੰਦੇ ਉਹਨਾਂ ਵਕੀਲ ਸਾਹਿਬ ਦੇ ਅਟੈਕ ਕੀਤਾ ਜਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਕਾਫੀ ਗਹਿਰੀਆਂ ਸੱਟਾਂ ਆਈਆਂ ਨੇ ਮੌਕੇ ਤੇ ਹੋ ਕੇ ACP ਸਾਹਿਬ ਨਾਲ ਗੱਲ ਹੋਈ ਕਾਰਵਾਈ ਹੋ ਗਈ ਐਫ ਆਈ ਆਰ ਹੋ ਗਈ ਸਭ ਕੁਝ ਹੋ ਗਈ ਅਜ ਤil 14 ਦਿਨ ਹੋ ਗਏ ਨੇ 14 ਦਿਨਾਂ ਦੇ ਵਿੱਚ ਕੋਈ ਅਜ ਤੱਕ ਬੰਦਾ ਅਰੈਸਟ ਨਹੀਂ ਹੋਇਆ ਜਿਹੜਾ ਇੱਕ ਮੌਕੇ ਤੇ ਅਸੀਂ ਆਪ ਫੜਾਇਆ ਉਹਨੂੰ ਵੀ ਮੈਡੀਕਲ ਰੀਜ਼ਨ ਕਰਕੇ ਹਸਪੀਟਲ ਭਰਤੀ ਕਰਾ ਦਿੱਤਾ ਗਿਆ ਉਹਨੂੰ ਵੀ ਜੱਸਾ ਵਗੇ ਅਜ ਤੱਕ ਨਹੀਂ ਪੇਸ਼ ਕਰਾਇਆ ਗਿਆ ਕੀ ਕਾਰਨ ਕੀ ਲੱਗਦਾ ਲੜਾਈ ਦਾ ਕਾਰਨ ਕੀ ਕਰੀ ਕਾਰਨ ਕੁਛ ਨਹੀਂ ਜੀ ਕਾਰਨ ਹੈਗਾ ਜਿਹੜਾ ਰਣਜੀਤ ਐਮਨੂ ਚਾਜਕਲ ਅੱਜ ਦੇ ਮੌਕੇ ਹਾਲਾਤ ਵਿੱਚ ਜਿਹੜਾ ਉੱਥੋਂ ਦੇ ਹਾਲਾਤ ਬਹੁਤ ਹੀ ਬੱਤਰ ਹੁੰਦੇ ਜਾ ਰਹੇ ਨੇ ਗੈਂਗਸਟਰਾਂ ਦਾ ਏਰੀਆ ਬਣਿਆ ਜਾ ਰਿਹਾ ਲੜਾਈ ਝਗੜੇ ਦਾ ਏਰੀਆ ਬਣਿਆ ਜਾ ਰਿਹਾ ਅੱਜ ਕੱਲੋ ਇੱਕ ਪਿਛਲੀ ਗਲੀ ਜਿੱਥੇ ਮੈਂ ਕਹਿੰਦਾ ਥਾਣੇ ਦੀ ਬੈਕ ਸਾਈਡ ਤੇ ਕਦੀ ਤੁਸੀਂ ਵੀ ਨਹੀਂ ਗਏ ਹੋਵਾਂਗੇ ਉਹ ਪਿਛਲੀ ਗਲੀ ਚ ਕੀ ਕਰਨਗੇ ਚਾਰ ਵੈਲ ਪਲੈਨਿੰਗ ਨਾ ਬਹੁਤ ਹੀ ਘਟਨਾ ਜਨਨ ਕਿ ਗਲੀ ਦੇ ਵਿੱਚ ਕਿਤੇ ਨਾ ਜਾਣਦਾਰ ਰਸਤਾ ਨਾ ਕੁਝ ਗੱਡੀ ਲਗਾ ਕੇ ਅੱਗੇ ਆਂਦੇ ਨੇ ਫਿਰ ਮਾਰਕੋਟਾਈ ਕਰਦੇ ਨੇ ਕਾਰਨ ਜੋ ਵੀ ਹੈ ਰਿਹਾ ਕਿ ਨਹੀਂ ਰਿਹਾ ਮੇਨ ਗੱਲ ਹੈ ਕਿ ਹਾਂ ਵੀ ਜਿਹੜਾ ਉਹਨਾਂ ਨੇ ਇਨਸੀਡੈਂਟ ਕੀਤਾ ਜਾਨੋ ਮਾਨ ਤਾਂ ਕੁਝ ਨਹੀਂ ਸੱਟਾਂ ਵੇਖੋਗੇ ਤੁਸੀਂ ਸੱਟਾਂ ਨਹੀਂ ਸ਼ਾਇਦ ਇੱਥੇ ਵਕੀਲ ਸਾਹਿਬ ਬੈਗੇ ਨੇ ਤੁਹਾਨੂੰ ਦਿਖਾਣੇ ਆ ਕਿੰਨੀ ਗੈਰੀ ਤੋਰ ਤੇ ਸਤਾ ਮਰੀ ਆ ਗਿਆਂ ਨੇ ਕੀ ਕਾਰਨ ਕਿ ਲੱਗਦਾ ਪੁਲਿਸ ਦੀ ਕਾਰਵਾਈ ਵੀ ਨਹੀਂ ਹੋ ਰਹੀ ਪੁਲਿਸ ਦੀ ਕਾਰਵਾਈ ਸਰ 14 ਦਿਨ ਹੋ ਗਏ ਆ ਰੋਜ ਅਸ਼ਵਾਸ਼ਣ ਹੀ ਲੈ ਰਹੇ ਆ ਅੱਜ ਫੜਦੇ ਆ ਕੱਲ ਫੜਦੇ ਆ ਇਦਾਂ ਹੈਗੇ ਆ ਦੇਖ ਰਹੇ ਆ ਹੁਣ ਅੱਜ ਦਾ ਕਹਿ ਰਹੇ ਨੇ ਕਿ ਅੱਜ ਪੇਸ਼ ਕਰਾਨੇ ਆ ਦੇਖ ਕਿੰਨੇ ਵਜੇ ਤੱਕ ਪੇਸ਼ ਹੁੰਦੇ ਕਿ ਨਹੀਂ ਹੁੰਦੇ ਜਿੰਨੀ ਦੇ ਤੱਕ ਨਹੀਂ ਪੇਸ਼ ਹੁੰਦੇ ਅਸੀਂ ਉਨੀ ਦੇਰ ਤੱਕ ਇੱਥੇ ਧਰਨੇ ਤੇ ਬੈਠੇ ਆ ਕਿੰਨਾ ਵੇਖਦੇ ਧਰਨੇ ਦੇ ਨਾਲ ਰਿਜ਼ਲਟ ਆ ਸਕਦਾ ਹੈ ਲਾਸਟ ਵੈਪਨ ਹੀ ਇਹੀ ਹੈ ਜੀ ਹੁਣ ਕੀ ਕਰ ਸਕਦੇ ਆ ਜੇ ਵਕੀਲਾਣਾ ਹੋ ਰਿਹਾ ਆਮ ਜਨਤਾ ਨਾਲ ਕੀ ਕੀ ਹੋ ਰਿਹਾ ਹੋਵੇਗਾ 14 ਦਿਨ ਹੋ ਗਏ ਜੀ ਦੋ ਐਡਵੋਕੇਟਸ ਦਾ ਲੜਾਈ ਹੋਈ ਸੀ ਉਹਨਾਂ ਨੂੰ ਉਹਨਾਂ ਦੇ ਘਰ ਦੇ ਬਾਹਰ ਹੀ ਬੰਦਿਆਂ ਨੇ ਕੁੱਟਿਆ ਸੀ ਸਿਰ ਪਾੜਤਾ ਇੱਕ ਦਾ ਇੱਕ ਦੇ ਛੱਟਾਂ ਲਾਈਆਂ ਸੀ ਉਹ ਇੱਕ ਬੰਦਾ ਫੜਿਆ ਸੀ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਉਹਦੇ ਉਹਨੂੰ ਜਿਹੜੀ ਗੱਲ ਕਹੀ ਸੀ ਨਾ ਉੱਥੇ ਹਸਪੀਟਲ ਦਾਖਲ ਕਰਵਾਤਾ ਹੈ ਤੇ ਤਿੰਨ ਜਿਹੜੇ ਅਜੇ ਤੱਕ ਫੜੇ ਨਹੀਂ ਆ ਕਾਰਨ ਕੀ ਲੱਗਦਾ ਲੜਾਈ ਦਾ ਕਾਰਨ ਕੀ ਸੀ ਲੜਾਈ ਦਾ ਕਾਰਨ ਕੁਝ ਨਹੀਂ ਸੀ ਜੀ ਬਸ ਪਾਸਰ ਬਾਈ ਸੀਗੇ ਉਹਦੇ ਉਹਨਾਂ ਨੇ ਵਕੀਲ ਜਾਨੂੰ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ ਉਹਨਾਂ ਦੇ ਘਰ ਦੇ ਬਾਹਰ ਦਾ ਇਨਸੀਡੈਂਟ ਹੈ ਕੋਈ ਦੁਸ਼ਮਣੀ ਵੀ ਨਹੀਂ ਸੀ ਰਸਤਾ ਵੀ ਬੰਦ ਕਰੀ ਜਾਂਦਾ ਔਰ ਅੱਜ 14 ਦਿਨ ਹੋ ਗਏ ਨੇ ਆਪਾਂ ਇਹ ਮੁਲਜ਼ਮ ਹੀ ਨਹੀਂ ਫੜ ਸਕੇ ਰੋਜ਼ ਅਸ਼ੋਰੈਂਸ ਰੋਜ਼ ਅਸ਼ੋਰੈਂਸ ਰੋਜ਼ ਅਸ਼ੋਰੈਂਸ ਅਲਟੀਮੇਟਲੀ ਸਾਨੂੰ ਅੱਜ ਸੜਕਾਂ ਦੇ ਉੱਤੇ ਆਣਾ ਪਿਆ ਇਹ ਕਾਰਨ ਕਿ ਲੱਗਦਾ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਜੇ ਕਾਰਨ ਨਾ ਬਝਦਾ ਤੇ ਫੇਰ ਇਹ ਸੜਕ ਤੇ ਹੀ ਨਾ ਆਂਦੇ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਤੱਕ ਉਹਨਾਂ ਨੇ ਫਾਈਲ ਕਰ ਲਈਆਂ ਜਿਹੜੀਆਂ ਡਿਸਮਿਸ ਹੋਈਆਂ ਨੇ ਪੁਲਿਸ ਦਿੱਤਾ ਕੋਈ ਪ੍ਰੈਸ਼ਰ ਲੱਗ ਰਿਹਾ ਇਹ ਬੋਲਟ ਦੱਸ ਸਕਦੀ ਹੈ ਜੀ ਸਾਡੇ ਦੇ ਕੋਈ ਨਹੀਂ ਹੈਗਾ ਪ੍ਰੈਸ਼ਰ ਆਈ ਦੇ ਸਿੱਦੇ ਨਿਹੰਗਾ ਵਾਂਗ ਸੜਕ ਤੇ ਆ ਗਏ ਹੁਣ ਪੁਲਿਸ ਦੱਸੇ ਪੁਲਿਸ ਸਾਨੂੰ ਰੋਜ਼ ਅਸ਼ਵਾਸਨ ਦੇ ਰਹੀ ਹੈ ਕਿ ਅਸੀਂ ਕੱਲ ਫੜ ਲਾਂਗੇ ਕੱਲ ਫੜ ਲਾਂਗੇ ਨੂੰ ਲੋਕਾਂ ਨੂੰ ਇਨਸਾਫ ਨੂੰ ਆਉਂਦੇ ਕਿ ਆਦਿ ਇਨਸਾਫ ਲਈ ਤੁਹਾਨੂੰ ਆਪ ਸੜਕ ਤੇ ਬੈਣਾ ਪੈ ਰਿਹਾ ਅਕਸਰ ਦੇਖੋ ਇਹ ਹਿਸਟਰੀ ਹੈ ਜਿਹੜਾ ਇਨਸਾਫ ਦੌਲਾਂਦਾ ਉਹਨੂੰ ਵੀ ਆਪਣੇ ਲਈ ਇਨਸਾਫ ਲਈ ਸੜਕਾਂ ਤੇ ਆਣਾ ਹੀ ਪੈਂਦਾ ਗਾਂਧੀ ਜੀ ਨੇ ਕਿਹਾ ਸੀ ਕਿ ਸਟ੍ਰਾਈਕ ਇਜ਼ ਦ ਲਾਸਟ ਵੈਪਨ ਇਹ ਸਾਡਾ ਲਾਸਟ ਵੈਪਨ ਸੀ ਹੈ ਯੂਟਿਲਾਈਜ਼ ਕੀਤਾ